ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਸ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਣਗੇ। ਤੇ ਅੱਜ ਲੱਗੇ ਆ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਸ਼ੇਅਰ ਕਰਨ। ਕਿਹੜੀ ਬਣਾਉਣ ਲੱਗੇ ਅੱਜ?
ਨਵੀਂ ਕਦੀ ਰੈਸਪੀ ਆ, ਪਾਸਤਾ ਬਣਾਉਣ ਲੱਗੇ ਆਪਾਂ। ਪਹਿਲਾਂ ਆਪਾਂ ਦੋ ਤਿੰਨ ਤਰ੍ਹਾਂ ਦੀਆਂ ਰੈਸਪੀਆਂ ਸ਼ੇਅਰ ਕੀਤੀਆਂ ਸੀ, ਅੱਜ ਆਪਾਂ ਹੋਰ ਕੋਈ ਥੋੜੀ ਜਿਹੀ ਡਿਫਰੈਂਟ ਵਾ ਤੋਂ ਅੱਜ ਬਣ ਲੱਗੀ ਟੋਮੈਟੋ ਪਾਸਤਾ, ਟੋਮੈਟੋ ਪਾਸਤਾ।
ਤੇ ਸਭ ਤੋਂ ਪਹਿਲਾਂ ਕਰੀਏ ਫਿਰ ਤਿਆਰੀ?
ਹਾਂ।
ਚਲੋ ਜੀ। ਤੇ ਪਾਸਤਾ ਆਪਾਂ ਬਣਾਉਣ ਲੱਗੇ ਆ ਡੈਸਨੋ ਦਾ। ਇਹ ਆ ਮੰਗਾਇਆ ਸੀ ਆਨਲਾਈਨ ਤੇ ਬਹੁਤ ਹੀ ਵਧੀਆ ਬਣਦਾ ਤੇ ਸਵਾਦਿਸ਼ਟ। ਤੇ ਇੱਕ ਇਹ ਆ ਵੀ ਬਣਾਉਣ ਵਾਲੇ ਤੇ ਵੀ ਥੋੜਾ ਜਿਹਾ ਡਿਪੈਂਡ ਹੋ ਜਾਂਦਾ ਵਾ, ਬਣਾਉਣ ਵਾਲਾ ਵੀ ਵਧੀਆ ਬਣਾਉਂਦਾ ਹੈ।
ਆਹੋ, ਆਪਾਂ ਜਿੱਦਣ ਦੀ ਵੈਸੇ ਮੰਗਵਾਇਆ ਨਾ, ਉਦਾਂ ਦੇ ਵੈਸੇ ਅਸੀਂ ਬਹੁਤ ਵੈਸੇ ਘੱਟ ਖਾਂਦੇ ਹੁੰਦੇ ਪਾਸਤਾ, ਪਰ ਅਸੀਂ ਜਿੱਦਣ ਦਾ ਆਹ ਵਾਲਾ ਮੰਗਵਾਇਆ ਨਾ ਤੇ ਉਦਣ ਦੀ ਅਸੀਂ ਦੋ ਤਿੰਨ ਚਾਰ ਰੈਸਪੀਆਂ ਜਿਹੜੀਆਂ ਇਹਦੇ ਤੇ ਟਰਾਈ ਕਰ ਲਈਆਂ ਵਾ, ਹਨਾ। ਤੇ ਕੁਆਂਟੀਟੀ ਵੀ ਇਹਦੀ ਠੀਕ ਹੈ।
ਇਹ ਆ ਵੀ ਆਪਾਂ ਰੋਜ਼ ਨਹੀਂ ਖਾਂਦੇ, ਕੋਈ 2-4 ਦਿਨ ਵਿੱਚ ਪੈ ਜਾਂਦੇ ਨੇ ਵਲੌਗ ਜਿਹੜਾ, ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ ਹੋਏਗਾ।
ਇੱਕ ਹਾਂ ਹੋ ਜਾਂਦਾ ਵਾ ਕਿ ਹਾਂ ਵੀ ਇਹ ਜਲਦੀ ਜਲਦੀ ਖਾਂਦੇ ਰਹਿੰਦੇ ਨੇ, ਕੋਈ ਹਫਤਾ 10 ਦਿਨ ਵੀ ਕਈ ਵਾਰੀ ਲੰਘ ਜਾਂਦੇ ਨੇ।
ਹਾਂ ਹਾਂ
ਤੇ ਇਹ ਵਾ ਕਿ ਹੈ ਵੀ ਇਹਦਾ ਪ੍ਰਾਈਸ ਵੀ ਇੰਨਾ ਕੁਛ ਜ਼ਿਆਦਾ ਨਹੀਂ ਹੈਗਾ।
ਬਾਕੀ ਉਦਾਂ ਹੂੰ
ਜਦੋਂ ਆਪਾਂ ਇੱਥੇ ਲਿਖਿਆ ਨਾ 270, ਜਦੋਂ ਅਸੀਂ ਆਨਲਾਈਨ ਬਾਏ ਕਰਦੇ ਆ ਨਾ ਤੇ ਇਹਦਾ ਪ੍ਰਾਈਸ ਵਿੱਚ ਥੋੜਾ ਹੋਰ ਡਿਸਕਾਊਂਟ ਹੁੰਦਾ ਹੀ ਹੈ। ਸਾਨੂੰ ਕਿੰਨੇ ਕੁ ਦਾ ਪਿਆ ਸੀ?
ਹੂੰ
ਸਾਨੂੰ 150 ਦਾ ਪਿਆ ਮੇਰੇ ਹਿਸਾਬ ਨਾਲ, ਹਨਾ?
ਇੱਕ ਹਾਂ।
ਹਾਂ, ਇੱਕ ਪੈਕੇਟ। ਤੇ ਇਹ ਵਾ ਕਿ ਇਹ ਇੱਕ ਪੈਕੇਟ ਨਹੀਂ ਆਉਂਦਾ ਹੈਗਾ, ਇਹਦੇ ਦੋ ਪੈਕੇਟ ਆਉਂਦੇ ਨੇ, ਕਿਉਂਕਿ 1 kg ਨਹੀਂ ਆ ਸਕਦਾ, 2 kg ਆਉਂਦਾ ਵਾ।
ਹੂੰ
ਤੇ ਵਧੀਆ ਬਣਦਾ ਵਾ, ਬਹੁਤ ਵਧੀਆ ਵਾ। ਪਾਸਤਾ ਆਪਾਂ ਬੋਇਲ ਕਰਕੇ ਰੱਖ ਲਿਆ ਵਾ ਤੇ ਸਾਰੀ ਤਿਆਰੀ ਵੀ ਕਰ ਲਈ ਆ। ਆਹ ਟਮਾਟਰ ਦੀ ਪਿਊਰੀ ਬਣਾਈ ਆ, ਪਿਆਜ਼, ਸ਼ਿਮਲਾ ਮਿਰਚ, ਲਸਣ ਤੇ ਅਦਰਕ, ਸਾਰੀਆਂ ਚੀਜ਼ਾਂ ਆਪਾਂ ਚੌਪ ਕਰਕੇ ਰੱਖ ਲਈਆਂ ਵਾ। ਤੇ ਹੁਣ ਆਪਾਂ ਤੜਕਾ ਲਾਵਾਂਗੇ।
ਜਿਹੜਾ ਉਦੋਂ ਤੁਸੀਂ ਬਣਾਇਆ ਸੀ ਉਹ ਵੀ ਬਹੁਤ ਵਧੀਆ ਸੀ ਹਨਾ।
ਹਾਂਜੀ, ਉਹ ਵੈਸੇ ਸਭ ਤੋਂ ਵਧੀਆ ਹੀ ਰੈਸਪੀ ਬਣੀ।
ਕੋਈ ਨਵਾਂ ਨਵਾਂ ਟਰਾਈ ਕਰਦੇ ਰਹਿਣਾ ਚਾਹੀਦਾ, ਕੁਛ ਤਾਂ ਸਿੱਖਣ ਨੂੰ ਮਿਲਦਾ ਹੀ ਹੈ ਨਾ ਫਿਰ।
ਸਹੀ ਗੱਲ ਆ। ਇਹ ਸਾਰੀ ਉਮਰ ਸਿੱਖਣ ਦੀ ਹੁੰਦੀ ਹੈ।
ਜੇ ਗਲਤੀਆਂ ਕਰਾਂਗੇ ਤੇ ਸਿੱਖਾਂਗੇ, ਇਸ ਕਰਕੇ ਕਹਿੰਦੇ ਗਲਤੀਆਂ ਵੀ ਕਰਨੀਆਂ ਚਾਹੀਦੀਆਂ ਨੇ।
ਹਾਂਜੀ, ਇਹ ਤੇ ਗੱਲ ਹੈਗੀ। ਆਹੋ, ਨਹੀਂ ਗਲਤੀ ਹੋਊਗੀ ਤੇ ਫਿਰ ਹੀ ਪਤਾ ਲੱਗੂਗਾ ਵੀ ਇੱਥੇ ਸਾਡੀ ਆਹ ਗਲਤੀ ਸੀ।
ਸਹੀ ਗੱਲ ਹੈ।
ਹਾਂ, ਤੇ ਜੇ ਬਾਕੀ ਜੇ ਸਾਡੀ ਕਿਤੇ ਗਲਤੀ ਹੋਵੇ ਵੀ ਤੇ ਸਾਡੇ ਭੈਣ ਭਰਾ ਦੱਸਣ ਨੂੰ ਹੈਗੇ ਨੇ, ਉਹ ਸਾਨੂੰ ਦੱਸ ਦਿੰਦੇ ਆ। ਹੁਣ ਆਪਾਂ ਪਾਵਾਂਗੇ ਲਸਣ।
ਹਾਂ, ਵਾਲੀਆਂ ਚੀਜ਼ਾਂ ਜਿਹੜੀਆਂ ਇਹਨਾਂ ਦਾ ਹੀ ਆਪਣਾ ਹਨਾ ਵੱਖਰਾ ਜਿਹਾ ਟੇਸਟ ਹੁੰਦਾ।
ਹਾਂਜੀ।
ਜਿੱਦਾਂ ਹੋ ਗਿਆ ਲਸਣ, ਅਦਰਕ।
ਤੇ ਅਦਰਕ ਵੀ ਆਪਾਂ ਪਾ ਹੀ ਦਿੰਨੇ ਆ ਨਾਲ ਹੀ। ਜਦੋਂ ਇਹ ਦੋਵੇਂ ਚੀਜ਼ਾਂ ਭੁੱਜ ਜਾਣਗੀਆਂ ਫਿਰ ਸ਼ਿਮਲਾ ਮਿਰਚ ਤੇ ਪਿਆਜ਼ ਪਾਵਾਂਗੇ।
ਹੁਣ ਆਪਾਂ ਪਾਵਾਂਗੇ ਪਿਆਜ਼।
ਇਹਦੇ ਵਿੱਚ ਟਮਾਟਰ ਉਤਰਨ ਨਹੀਂ ਪਾਉਣ ਦੀ ਲੋੜ ਹੈ?
ਨਹੀਂ, ਉਦਾਂ ਨਹੀਂ ਪਾਉਣਾ। ਉਹ ਵੀ ਪਾ ਹੀ ਦੇਣੇ ਆਪਾਂ।
ਓਕੇ। ਕਿਸੇ ਦਿਨ ਮੈਂ ਆਪਣੇ ਤਰੀਕੇ ਦੇ ਨਾਲ ਬਣਾ ਕੇ ਖਵਾਉਣਾ ਤੈਨੂੰ। ਬਣਾਵਾਂਗੇ ਕਿਸੇ ਦਿਨ?
ਬਣਾ ਦਿਓ, ਲੈ ਦੱਸ, ਮੈਨੂੰ ਖਾਂਦੀ ਨੂੰ ਭਾਰ ਆਉਂਦਾ।
ਇੱਧਰ ਹਾਂ, ਜਿੰਨੀਆਂ ਕੁ ਚੀਜ਼ਾਂ ਤੂੰ ਪਾਈਆਂ ਨੇ ਨਾ, ਜਿੱਦਾਂ ਜਿੱਦਾਂ ਸਾਰਾ ਕੁਝ ਕੀਤਾ, ਮੈਂ ਜਿੱਦਣ ਹੋਇਆ, ਮੈਂ ਸਾਰਾ ਕੁਝ ਇੱਕੋ ਵਾਰੀ ਕਰ ਦੇਣਾ, ਸਾਰੀਆਂ ਚੀਜ਼ਾਂ ਪਾ ਪੂ ਦੇਣੀਆਂ, ਵੇਖਾਂਗੇ ਭਲਾ ਉਹਦਾ ਕਿੱਦਾਂ ਦਾ ਸਵਾਦ ਹੁੰਦਾ।
ਵਧੀਆ ਹੋਣਾ ਉਹਦਾ ਸਵਾਦ ਵੀ। ਉਹਦਾ ਸਵਾਦ ਵੀ ਵਧੀਆ ਹੀ ਹੋਣਾ ਵਾ। ਚਲੋ ਕੋਈ ਨਹੀਂ, ਹੁਣ ਜਿੱਦਣ ਬਣਾਵਾਂਗੇ, ਉਦਣ ਸਾਰੀ ਤਿਆਰੀ ਤੁਸੀਂ ਕਰੋਗੇ, ਸਾਰਾ ਕੁਝ ਤੁਸੀਂ ਬਣਾਓਗੇ।
ਤੇ ਫਿਰ ਕਿਹੜੀ ਗੱਲ ਆ, ਆਪਾਂ ਕਿਹੜਾ ਕਰ ਨਹੀਂ ਸਕਦੇ। ਇੱਕ ਵਾਰੀ ਜੇ ਮੈਂ ਤੈਨੂੰ ਗੱਲ ਦੱਸਾਂ, ਉਦੋਂ ਆਪਣਾ ਵਿਆਹ ਨਹੀਂ ਹੋਇਆ। ਤੇ ਬੇਬੀ ਹੁਣੀ ਆਏ ਤੇ ਮੈਂ ਬਣਾਇਆ ਗਜਰੇਲਾ।
ਅੱਛਾ, ਹਾਏ ਹਾਏ।
ਤੇ ਬੇਬੀ ਆਂਦੀ, ਨਹੀਂ, ਭਾਜੀ ਨੇ ਨਹੀਂ ਖਾਣਾ, ਉਹ ਨਹੀਂ ਖਾਂਦੇ ਹੈਗੀ ਚੀਜ਼। ਤੇ ਮੈਂ ਕਿਹਾ ਚਲੋ ਨਹੀਂ ਖਾਣਗੇ ਨਾ ਸਹੀ, ਹੁਣ ਬਣਾਇਆ ਇੰਨੇ ਚਾਅ ਨਾਲ, ਤੂੰ ਦੇ ਤੇ ਸਹੀ।
ਆਹੋ।
ਜਦੋਂ ਫੜਾਇਆ ਤੇ ਭਾਜੀ ਮੁੜ ਕੇ ਹੋਰ ਮੰਗਿਆ ਤੇ ਮੁੜ ਕੇ ਮੇਰੇ ਮੂੰਹ ਨੂੰ ਵੇਖੀ, ਮੈਂ ਹੁਣ ਤਾਂ ਨਾ। ਇਹ ਕਿਸੇ ਦੇ ਹੱਥ
ਜਦੋਂ ਕੋਈ ਫਿਰ ਅਲੱਗ ਜਿਹਾ
ਇਹ ਵੀ ਕਿਸੇ ਕਿਸੇ ਦੇ ਹੱਥ 'ਚ ਜਾਦੂ ਹੁੰਦਾ।
ਹਾਂ, ਇਹ ਤੇ ਗੱਲ ਸਹੀ। ਵੈਸੇ ਵੀ ਕੋਈ ਜਦੋਂ ਕਦੇ ਕਦਾਈ ਚੀਜ਼ ਬਣਾਏ ਨਾ, ਉਹ ਪੂਰੀ ਰੀਝ ਨਾਲ ਬਣਾਉਂਦਾ ਤੇ ਉਹ ਚੀਜ਼ ਬਣਦੀ ਜ਼ਿਆਦਾ ਟੇਸਟ ਵਾ। ਜਦੋਂ ਮੰਨ ਲਓ ਆਪਾਂ ਵੀ ਜਦੋਂ ਅਸੀਂ ਛੋਟੇ ਨਾ ਤੇ ਅਸੀਂ ਜਦੋਂ ਨਵੀਂ ਨਵੀਂ ਚੀਜ਼ ਸਿੱਖਦੇ ਆ ਨਾ, ਹਨਾ, ਤੇ ਉਦੋਂ ਅਸੀਂ ਉਹ ਚੀਜ਼ ਨੂੰ ਬੜੇ ਚਾਅ ਨਾਲ ਸਿੱਖਦੇ ਨੇ, ਬੜੇ ਲਗਨ ਨਾਲ, ਤੇ ਅਸੀਂ ਸੋਚਦੇ ਕਿ ਇੱਕਦਮ ਪੂਰੀ ਪਰਫੈਕਟ ਬਣੇ। ਤੇ ਉਹ ਚੀਜ਼ ਜਦੋਂ ਬੜੀ ਵਧੀਆ ਬਣਦੀ, ਆਪਣੇ ਮਾਂ ਪਿਓ ਨੂੰ ਜਦੋਂ ਖਵਾਈ ਦੀ ਹੈ ਨਾ, ਤੇ ਉਹ ਖੁਸ਼ੀ ਵੱਖਰੀ ਹੁੰਦੀ। ਫਿਰ ਬਾਰ-ਬਾਰ ਪੁੱਛੀਦਾ, ਸੱਚੀ ਇੰਨੀ ਵਧੀਆ ਬਣੀ ਆ, ਸੱਚੀ ਇੰਨੀ ਵਧੀਆ ਬਣੀ ਆ।
ਉਹਦੇ 'ਚ ਇੱਕ ਗੱਲ ਹੋਰ ਹੋ ਜਾਂਦਾ ਨਾ, ਜਿੱਦਾਂ ਮੰਨ ਲਓ ਤਾਰੀਫ ਕੋਈ ਕਿਸੇ ਦੀ ਕਰਦੇ ਤੇ ਥੋੜੀ ਜਿਹੀ ਹੌਸਲਾ ਅਫਜ਼ਾਈ ਵੀ ਹੋ ਜਾਂਦੀ ਹੈ, ਹਨਾ?
ਜਦੋਂ
ਤੇ ਫਿਰ ਕਰਨ ਵਾਲੇ ਨੂੰ ਵੀ ਵਧੀਆ ਲੱਗਦਾ ਵਾ।
ਹਾਂ, ਉਹਨੂੰ ਹੁੰਦਾ ਵਾ
ਹੁਣ ਮੰਨ ਲੈ ਤੂੰ ਹੁਣ ਬਣਾਉਣ ਡਈ ਆ, ਤੇ ਜੇ ਵਿੱਚ ਕੋਈ ਮਾੜਾ ਮੋਟਾ 19-21 ਦਾ ਫਰਕ ਰਹਿ ਜੇ ਤੇ ਮੈਂ ਕਹਾਂ ਵੀ ਨਹੀਂ, ਗੱਲ ਨਹੀਂ ਬਣੀ,
ਹਾਂ, ਸਹੀ ਗੱਲ ਆ, ਤੂੰ ਤੇ ਹਾਂ ਚੀਜ਼ ਦੀ ਡੰਡ ਹੀ ਲਾਤੀ ਹੈ।
ਜਿੱਦਾਂ ਇੱਕ ਦਿਨ ਤੇ ਉਦਣ ਕਾਲੀਆਂ ਤੋਰੀਆਂ ਬਣਾਈਆਂ ਸੀ।
ਵਧੀਆ ਬਣਿਆ ਸੀ ਨਾ?
ਸਵਾਦ ਸੀ।
ਨਮਕ ਜ਼ਿਆਦਾ।
ਮੈਂ ਤਾਂ ਲਈਆਂ ਖਾ।
ਨਮਕ ਜ਼ਿਆਦਾ ਹੋ ਗਿਆ।
ਮੈਂ ਵੀ ਚੱਲ ਮਣਾ ਰਹਿਣ ਦੇ, ਮੈਂ ਵਿੱਚ ਮਲਾਈ ਸੱਜੇ ਪਾ ਲਈ ਸੀ।
ਹਾਂ।
ਜਦੋਂ ਆਪਣੀ ਵਾਰੀ ਆਈ ਵੀ ਲੂਣ ਜ਼ਿਆਦਾ।
ਨਹੀਂ, ਵੈਸੇ ਵੀ ਕਹਿੰਦੇ ਨੇ ਜਿਹੜੇ ਸਿਆਣੇ ਹੁੰਦੇ ਆ ਨਾ, ਜੇ ਉਹ ਕਹਿੰਦੇ ਨੇ ਵੀ ਜੇ ਨਮਕ ਜ਼ਿਆਦਾ ਹੋਏ ਚੀਜ਼ ਵਿੱਚ ਤੇ ਚੀਜ਼ ਨੂੰ ਲਾ ਲਾ ਕੇ ਖਾ ਲਓ, ਤੇ ਜੇ ਘੱਟ ਹੋਏ ਤੇ ਥੋੜੇ ਬੁਰਕੀਆਂ ਭਰ ਭਰ ਕੇ ਖਾ ਲਓ।
ਉਦਾਂ ਤੈਨੂੰ ਤੇ ਮੇਰਾ ਪਤਾ ਹੀ ਹੈ, ਜੇ ਘੱਟ ਹੀ ਹੋਵੇ ਤੇ ਮੈਂ ਹਨਾ ਨਾ ਕਦੀ ਕਿਹਾ ਵਾ ਘੱਟ ਥੋੜੀ ਮੈਂ ਕਹਿੰਦਾ, ਮੈਂ ਸਿਰਫ ਵੱਧ ਤੋਂ ਥੋੜਾ।
ਪਤਾ ਨਹੀਂ ਉਦਣ ਕਿਹੜੀ ਗੱਲੋਂ ਇੰਨਾ ਵੱਧ ਲੈ ਗਿਆ, ਮੈਂ ਤਾਂ ਦੋਵਾਂ ਸਬਜ਼ੀਆਂ ਚ ਮੈਂ ਇੱਕੋ ਸਬਜ਼ੀ ਚ ਪਾ ਛੱਡਿਆ।
ਅਸਲ ਚ ਉਦਣ ਨਾ ਥੋੜੀ ਛੇਤੀ ਸੀ ਅਗਮ ਕਰਕੇ।
ਹਾਂ।
ਇੱਕ ਉਹ ਬੜੀ ਜਿੱਦ ਕਰਨ ਡਿਆ ਸੀ ਨਾ।
ਵਾਧਾ ਘਾਟਾ ਹੋ ਜਾਂਦਾ ਫਿਰ ਜਦੋਂ ਨਿਆਣੇ ਠੀਕ ਨਾ ਹੋਣ ਤੇ ਫਿਰ ਮਾੜਾ ਮੋਟਾ ਕਰਦੇ ਹੀ।
ਜਦੋਂ ਮੈਂ ਪਹਿਲੀ ਵਾਰੀ ਬਣਾਈ ਸੀ ਨਾ ਰੋਟੀ, ਮੈਂ ਵੇਲ ਵੇਲ ਕੇ, ਵੇਲ ਵੇਲ ਕੇ ਇਹਨੂੰ ਪਤਲੀ ਕਾਗਜ਼ ਨਹੀਂ ਕਰ ਛੱਡਿਆ। ਮੰਮੀ ਕਹਿੰਦੇ, "ਇੰਨੀ ਪਤਲੀ ਨਹੀਂ ਰੋਟੀ ਹੁੰਦੀ।" ਡੈਡੀ ਕਹਿੰਦੇ, "ਲਿਆ ਮੇਰਾ ਪੁੱਤ, ਮੈਂ ਖਾਨਾ ਵਾ।" ਮੈਂ ਕਿਹਾ, "ਡੈਡੀ ਜੀ, ਆਰ ਪਾਰ ਦਿਖਣ ਡਿਆ ਕਿ ਨਹੀਂ ਦਿਖਣ ਡਿਆ?" ਜਿਹੜੇ ਪਿਓ ਹੁੰਦੇ, ਉਹ ਜ਼ਿਆਦਾ ਹੌਸਲਾ ਵਧਾਉਂਦੇ ਨੇ। ਉਹ ਜੇ ਮਾਵਾਂ ਕਹਿਣ ਨਾ, "ਨਹੀਂ ਨਹੀਂ, ਆਹ ਚੀਜ਼ ਸਹੀ ਨਹੀਂ," ਕਹਿੰਦੇ ਹੁੰਦੇ, "ਲਿਆ ਪੁੱਤ, ਮੈਂ ਖਾਨਾ ਵਾ, ਖਾਣੀ ਕਿਉਂ ਨਹੀਂ ਹੈ?" ਤੇ ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਟਮਾਟੋ ਪਿਊਰੀ ਪਾਤੀ ਹੈ, ਗਰਮ ਮਸਾਲਾ, ਲਾਲ ਮਿਰਚਾਂ, ਤੇ ਨਮਕ। ਥੋੜ੍ਹੀ ਜਿਹੀ ਆਪਾਂ ਟੋਮੈਟੋ ਪਿਊਰੀ ਵੀ ਪਾਵਾਂਗੇ। ਤੇ ਨਾਲ ਹੀ ਆਪਾਂ ਆਪਣਾ ਪਾਸਤਾ ਪਾ ਦਾਂਗੇ।
ਲਓ ਜੀ, ਤੇ ਉੱਤੇ ਪਾਤੀ ਸੀ ਨਵਦੀਪ ਨੇ ਚੀਜ਼। ਤੇ ਬਹੁਤ ਹੀ ਹਨਾ ਵਧੀਆ ਲੱਗਣ ਡਿਆ ਵੇਖਣ ਨੂੰ। ਬਣ ਗਿਆ ਆਪਣਾ ਚੀਜ਼ੀ ਪਾਸਤਾ।
ਆਹੋ, ਮੈਂ ਤੇ ਟੋਮੈਟੋ ਬਣਾਇਆ ਤੇ ਬਾਅਦ ਵਿੱਚ ਮੈਂ ਚਲ ਚੀਜ਼ ਵੀ ਪਾ ਹੀ ਦਿੰਦੇ ਆ।